ਖਬਰ ਹੈ ਪੰਜਾਬ ਰੋਡਵੇਜ਼ ਦੇ ਨਾਲ ਜੁੜੀ ਹੋਈ। ਪੰਜਾਬ ਰੋਡਵੇਜ਼ ਦੇ ਡਰਾਈਵਰ ਦਾ MURDER ਕਰ ਦਿੱਤਾ ਗਿਆ ਹੈ। ਮੁਹਾਲੀ ਜ਼ਿਲ੍ਹੇ ਦੇ ਕੁਰਾਲੀ ਕਸਬੇ ਦੇ ਵਿੱਚ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸਾਈਡ ਨਾ ਦੇਣ ਦੇ ਉੱਤੇ ਪਿਕਅਪ ਚਾਲਕ ਦੇ ਨਾਲ ਝਗੜਾ ਹੋਇਆ ਔਰ ਪਿਕਅਪ ਚਾਲਕ ਨੇ ਡਰਾਈਵਰ ਨੂੰ ਬੱਸ ਦੇ ਵਿੱਚੋਂ ਹੇਠਾਂ ਉਤਾਰਿਆ। ਮੁਲਜ਼ਮ ਨੇ ਡਰਾਈਵਰ ਤੇ ਰੌਡ ਦੇ ਨਾਲ ਕਈ ਵਾਰ ਕੀਤੇ। ਮੌਕੇ ਤੇ ਹੀ ਬੱਸ ਡਰਾਈਵਰ ਦੀ ਮੌਤ ਹੋ ਗਈ। ਪੁਲਿਸ ਨੇ ਪਿਕਅਪ ਚਾਲਕ ਨੂੰ ਗ੍ਰਿਫਤਾਰ ਕਰ ਲਿਆ। ਇਹ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਤੁਸੀਂ ਕਹਿ ਸਕਦੇ ਹੋ ਕਿ ਕੁਰਾਲੀ ਦੇ ਵਿੱਚ ਵਾਪਰਿਆ। ਕੁਰਾਲੀ ਬਿਲਕੁਲ ਚੰਡੀਗੜ੍ਹ ਦੇ ਨੇੜੇ ਦੇ ਇਲਾਕਿਆਂ ਦੇ ਵਿੱਚ ਇੱਕ ਆਉਂਦਾ ਹੈ, ਜਦੋਂ ਮੋਹਾਲੀ, ਮੋਹਾਲੀ ਤੋਂ ਅੱਗੇ ਖਰੜ ਤੇ ਫਿਰ ਕੁਰਾਲੀ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਤੇ ਇਹ ਪੂਰਾ ਮਾਮਲਾ ਕਿਉਂਕਿ ਰੋਡਵੇਜ਼ ਦਾ ਮਾਮਲਾ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ। ਦੇਖੋ, ਇਸ ਤਰੀਕੇ ਨਾਲ ਘਟਨਾਵਾਂ ਹੁੰਦੀਆਂ ਨੇ ਕਿ ਕੋਈ ਸਾਈਡ ਲੱਗ ਗਈ ਹੈ, ਸਾਈਡ ਨਹੀਂ ਦਿੱਤੀ, ਤਕਰਾਰਬਾਜ਼ੀ ਹੋ ਜਾਂਦੀ ਹੈ ਤੇ ਇਸ ਤੋਂ ਪਹਿਲਾਂ ਵੀ ਹੁੰਦੀਆਂ ਹੋਈਆਂ ਘਟਨਾਵਾਂ ਨਜ਼ਰ ਆਈਆਂ ਨੇ, ਪਰ ਇੱਥੇ ਤਾਂ ਐਕਸਟ੍ਰੀਮ ਲੈਵਲ ਦੇ ਉੱਤੇ ਪਹੁੰਚ ਗਏ ਕਿ ਕਿਸ ਤਰੀਕੇ ਨਾਲ ਜਿਹੜਾ ਰੋਡਵੇਜ਼ ਦਾ ਡਰਾਈਵਰ ਸੀ ਉਸ ਨੂੰ ਹੇਠਾਂ ਉਤਾਰਿਆ ਗਿਆ, ਆਪਸ 'ਚ ਦੋਵਾਂ ਦੀ ਤਕਰਾਰ ਹੁੰਦੀ ਹੈ ਤੇ ਫਿਰ ਇਲਜ਼ਾਮ ਹੈ ਕਿ ਜਿਹੜਾ ਪਿਕਅਪ ਵਾਲਾ ਡਰਾਈਵਰ ਸੀ ਉਸਨੇ ਰੌਡ ਦੇ ਨਾਲ ਰੋਡਵੇਜ਼ ਦੀ ਬੱਸ ਦੇ ਡਰਾਈਵਰ ਦੇ ਉੱਤੇ ਹਮਲਾ ਕਰ ਦਿੱਤਾ ਔਰ ਰੌਡ ਦੇ ਨਾਲ ਕਈ ਵਾਰ ਕੀਤੇ ਔਰ ਮੌਕੇ ਤੇ ਹੀ ਜਿਹੜਾ ਰੋਡਵੇਜ਼ ਦਾ ਡਰਾਈਵਰ ਸੀ ਉਸ ਦੀ ਮੌਤ ਹੋ ਗਈ ਹੈ। ਔਰ ਜੋ ਜਾਣਕਾਰੀ ਹੈ ਕਿ ਪਿਕਅਪ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪੁਲਿਸ ਨੇ ਕਾਬੂ ਕਰ ਲਿਆ ਔਰ MURDER ਹੋਇਆ ਹੈ। ਬਹੁਤ ਹੀ ਹੈਰਾਨ ਕਰ ਦੇਣ ਵਾਲਾ ਪੂਰਾ ਮਾਮਲਾ ਵਾਪਰਿਆ ਹੈ ਕੁਰਾਲੀ ਮੋਹਾਲੀ ਦੇ ਵਿੱਚ, ਜਿੱਥੇ ਮੁਲਜ਼ਮ ਨੇ ਡਰਾਈਵਰ ਤੇ ਰੌਡ ਦੇ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਮੋਹਾਲੀ ਦੇ ਕੁਰਾਲੀ ਦੇ ਵਿੱਚ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਅੱਛਾ ਜੀ।
ਪਿੱਛੇ ਬੈਂਸ ਹੋਈ ਹੋਣ ਕਰਕੇ ਉਹਦੇ ਲਾਈਟਾਂ ਤੇ ਜਦੋਂ ਗੱਡੀਆਂ ਰੁਕੀਆਂ ਆ ਕੇ, ਉਹ ਆ ਕੇ ਡਰਾਈਵਰ ਦੇ ਨਾਲ ਹੱਥੋਂ ਪਾਈ ਹੋਣ ਲੱਗ ਗਏ।
ਹਾਂਜੀ।
ਉਹ ਡਰਾਈਵਰ ਇਹ ਵਿਚਾਰਾ ਥੱਲੇ ਉਤਰਿਆ ਆ, ਇੰਨੇ ਨੂੰ ਉਹ ਜਿਹੜੇ ਮੁੰਡੇ ਨਾਲ ਪਾਈਪ ਮਾਰੀ, ਉਹ ਪਿੱਛੋਂ ਗੱਡੀ ਤੋਂ ਪਾਈਪ ਲੈ ਕੱਢ ਗਈ, ਉਹਨੇ ਪਾਈਪ ਤੇ ਛਾਤੀ 'ਚ ਮਾਰੀ।
ਛਾਤੀ 'ਚ ਮਾਰਨ ਕਾਰਨ ਉਹਦੀ ਮੌਕੇ 'ਤੇ ਹੋ ਗਈ ਡੈਥ ਜੀ?
ਉਹ ਮੌਕੇ ਦੀ ਡੈਡ ਸੀ ਜਿਹੜੀ ਚੱਕ ਤਾਂ ਅਸੀਂ ਸਰਕਾਰੀ ਹਸਪੀਟਲ ਲੈ ਗਏ।
ਅੱਛਾ ਜੀ।
ਉਹਨਾਂ ਨੇ 6 ਫੇਸ ਕਰਤਾ, 6 ਫੇਸ ਵਾਲਿਆਂ ਨੇ ਡੈਡ ਕਲੀਅਰ ਕਰਤਾ।
ਠੀਕ ਹੈ ਜੀ।
ਰੁਖ ਕਰਦੇ ਹਾਂ ਸਾਡੇ ਸਹਿਯੋਗੀ ਇਸ ਸਮੇਂ ਮਨੋਜ ਰਾਠੀ ਫੋਨ ਲਾਈਨ ਤੇ ਸਾਡੇ ਨਾਲ ਨੇ। ਮਨੋਜ, ਕੀ ਕੁਝ ਘਟਨਾ ਵਾਪਰੀ ਹੈ ਕੁਰਾਲੀ ਦੇ ਵਿੱਚ? ਇਹ ਬਹੁਤ ਹੈਰਾਨ ਕਰਨ ਵਾਲਾ ਮਾਮਲਾ ਲੱਗਦਾ ਹੈ।
ਦੇਖੋ, ਬਿਲਕੁਲ ਗੌਰਵ, ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਹੈ ਔਰ ਇੱਕ ਛੋਟੀ ਜਿਹੀ ਗੱਲ ਪਿੱਛੇ, ਅਸੀਂ ਕਹਿ ਸਕਦੇ ਹਾਂ ਛੋਟੀ ਜਿਹੀ ਗੱਲ ਪਿੱਛੇ ਕਿ ਪੰਜਾਬ ਰੋਡਵੇਜ਼ ਦੀ ਬੱਸ ਆ ਰਹੀ ਸੀ ਔਰ ਪਿੱਛੇ ਕੁਰਾਲੀ ਤੋਂ ਪਿੱਛੇ ਹੀ ਇਹਨਾਂ ਦੀ ਆਪਸੀ ਸਾਈਡ ਨੂੰ ਲੈ ਕੇ, ਯਾਨੀ ਕਿ ਓਵਰਟੇਕ ਨੂੰ ਲੈ ਕੇ ਇੱਕ ਬਹਿਸਬਾਜ਼ੀ ਹੋਈ ਹੈ, ਉਹ ਵੀ ਚਲਦੇ ਚਲਦੇ। ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਇੱਕ ਮਹਿੰਦਰਾ ਪਿਕਅਪ ਜਿਹੜਾ ਲੋਡਿੰਗ ਹੁੰਦੀ ਹੈ, ਉਹਦੇ ਡਰਾਈਵਰ ਤੇ ਇਹਦੀ ਓਵਰਟੇਕ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ, ਲੇਕਿਨ ਜਿੱਦਾਂ ਹੀ ਕੁਰਾਲੀ ਬੱਸ ਆ ਕੇ ਰੁਕਦੀ ਹੈ, ਉੱਥੇ ਹੀ ਮਹਿੰਦਰਾ ਦਾ ਜਿਹੜਾ ਡਰਾਈਵਰ ਹੈ ਉਹ ਵੀ ਰੁਕਦਾ ਹੈ। ਉਸ ਤੋਂ ਬਾਅਦ ਦੁਬਾਰਾ ਤੋਂ ਇਹਨਾਂ ਦੀ ਬਹਿਸਬਾਜ਼ੀ ਹੁੰਦੀ ਹੈ ਔਰ ਆਪਸ 'ਚ ਆਮਣੇ ਸਾਹਮਣੇ ਬਹਿਸਬਾਜ਼ੀ ਤੋਂ ਬਾਅਦ ਜਿਹੜਾ ਮਹਿੰਦਰਾ ਦਾ ਡਰਾਈਵਰ ਹੈ ਉਹਨੇ ਇੱਕ ਰੋਡ ਕੱਢੀ ਤੇ ਰੋਡ ਦੇ ਇੱਕਦਮ ਅਚਾਨਕ ਉਹਦੇ ਛਾਤੀ ਤੇ ਮਾਰੀ। ਹਾਲਾਂਕਿ ਕਾਫੀ ਤੇਜ਼ ਉਹਨੇ ਜਿਹੜੀ ਛਾਤੀ ਤੇ ਮਾਰੀ ਔਰ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਨਾਲ ਹੀ ਉਹ ਜਿਹੜਾ ਡਰਾਈਵਰ ਸੀਗਾ ਪੰਜਾਬ ਰੋਡਵੇਜ਼ ਦਾ, ਉਹ ਉੱਥੇ ਡਿੱਗ ਪਿਆ, ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ, ਜਿੱਥੇ ਅਨਫੋਰਚੂਨੇਟ ਗੌਰਵ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਜਿਹੜਾ ਮਹਿੰਦਰਾ ਦਾ ਡਰਾਈਵਰ ਹੈ ਉਸ ਨੂੰ ਕਾਬੂ ਤਾਂ ਕਰ ਲਿਆ, ਕਿਉਂਕਿ ਉੱਥੇ ਭੀੜ ਇਕੱਠੀ ਹੋ ਗਈ ਸੀ। ਕੁਰਾਲੀ ਦਾ ਜਿੱਥੇ ਇਹ ਹੋਇਆ ਕਾਫੀ ਰਸ਼ ਹੁੰਦਾ ਹੈ, ਕਾਫੀ ਭੀੜ ਭਾੜ ਉੱਥੇ ਹੁੰਦੀ ਹੈ, ਇਸ ਕਰਕੇ ਲੋਕੀ ਵੀ ਉੱਥੇ ਇਕੱਠ ਹੋ ਗਏ ਸੀਗੇ। ਲੇਕਿਨ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਛੋਟੀ ਜਿਹੀ ਗੱਲ ਪਿੱਛੇ ਇੰਨਾ ਵੱਡਾ ਅਸੀਂ ਕਹਿ ਸਕਦੇ ਹਾਂ ਕਿ ਘਟਨਾ ਹੋਈ ਹੈ ਔਰ ਡਰਾਈਵਰ ਦੀ ਮੌਕੇ ਤੇ ਹੀ ਦੱਸਿਆ ਜਾ ਰਿਹਾ ਹੈ ਕਿ ਉਹਦੀ ਸਾਹ ਜਿਹੜੀ ਆਣਾ ਬੰਦ ਹੋ ਗਈ ਸੀ, ਉਹਨੂੰ ਛੇਪੇਟ ਹਸਪਤਾਲ ਜਿਹੜਾ ਹੈਗਾ ਲੈ ਕੇ ਜਾਇਆ ਗਿਆ, ਜਿੱਥੇ ਉਸ ਨੂੰ ਡੈਡ ਘੋਸ਼ਿਤ ਕਰ ਦਿੱਤਾ। ਹਾਲਾਂਕਿ ਪੁਲਿਸ ਨੇ ਮਹਿੰਦਰਾ ਦਾ ਜਿਹੜਾ ਡਰਾਈਵਰ ਹੈ ਉਹਨੂੰ ਕਾਬੂ ਕਰ ਲਿਆ ਗਿਆ ਹੈ ਤੇ ਹੁਣ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਲੇਕਿਨ ਜਿਹੜੇ ਲੋਕਾਂ ਨੇ ਦੱਸਿਆ ਹੈ ਕਿ ਦੋਵੇਂ ਗੱਡੀਆਂ ਆ ਕੇ ਰੁਕੀ, ਬਹਿਸਬਾਜ਼ੀ ਸ਼ੁਰੂ ਹੋਈ, ਬਹਿਸਬਾਜ਼ੀ ਤੋਂ ਆ ਕੇ ਲੜਦੇ ਲੜਦੇ ਉਹ ਬਿਲਕੁਲ ਡਰਾਈਵਰ ਵੀ ਬੱਸ ਦਾ ਜਿਹੜਾ ਡਰਾਈਵਰ ਹੈ ਉਹ ਵੀ ਬੱਸ ਤੋਂ ਉਤਰ ਕੇ ਜਿਹੜਾ ਹੈਗਾ ਆਪਸੀ ਬਹਿਸ ਕਰਨ ਲੱਗੇ ਔਰ ਮਹਿੰਦਰਾ ਦਾ ਜਿਹੜਾ ਡਰਾਈਵਰ ਹੈ ਉਹਨੇ ਗੱਡੀ ਤੋਂ ਰੋਡ ਕੱਢੀ ਤੇ ਅਚਾਨਕ ਉਹਦੇ ਤੇ ਹਮਲਾ ਕਰਤਾ, ਜਿਹਦੇ ਕਰਕੇ ਉਹਦੀ ਮੌਤ ਹੋ ਗਈ ਹੈ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ ਮਨੋਜ। ਤਾਂ ਲਾਜ਼ਮੀ ਤੌਰ ਤੇ ਬਹੁਤ ਹੈਰਾਨ ਕਰਨ ਵਾਲਾ ਮਾਮਲਾ। ਹਾਲਾਂਕਿ ਕਈ ਵਾਰ ਅਸੀਂ ਪਹਿਲਾਂ ਵੀ ਦੇਖਿਆ ਕਿ ਰੋਡ ਦੇ ਉੱਤੇ ਬਹੁਤ ਨਿੱਕੀ ਜਿਹੀ ਗੱਲ ਨੂੰ ਲੈ ਕੇ ਬਵਾਲ ਹੋ ਜਾਂਦਾ ਹੈ ਔਰ ਨਿੱਕੀ ਜਿਹੀ ਗੱਲ ਦਾ ਇਸ ਤਰੀਕੇ ਦੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਹਸ਼ਰ ਹੁੰਦਾ ਹੈ ਕਿ ਗੱਲ ਮੌਤ ਤੱਕ, ਕਿਸੇ ਦੀ ਮੌਤ ਤੱਕ ਪਹੁੰਚ ਜਾਂਦੀ ਹੈ। ਤੇ ਪੂਰਾ ਘਟਨਾਕ੍ਰਮ ਕੁਰਾਲੀ ਦੇ ਵਿੱਚ ਵਾਪਰਿਆ ਹੈ, ਔਨ ਰੋਡ ਕੁਰਾਲੀ ਦੇ ਵਿੱਚ, ਜਿੱਥੇ ਸਾਈਡ ਦੇਣ ਨੂੰ ਲੈ ਕੇ ਗੱਲ ਤਾਂ ਕੁਝ ਵੀ ਨਹੀਂ ਸੀ। ਜੇਕਰ ਉਸ 5 ਸੈਕਿੰਡ, 10 ਸੈਕਿੰਡ, 20 ਸੈਕਿੰਡ ਦੇ ਲਈ ਗੁੱਸਾ ਕੰਟਰੋਲ ਦੋਵਾਂ ਦੇ ਵਿੱਚੋਂ ਕੋਈ ਕਰ ਲੈਂਦਾ ਤਾਂ ਇਹ ਪੂਰੀ ਘਟਨਾ ਸ਼ਾਇਦ ਵਾਪਰਦੀ ਹੀ ਨਾ। ਪਰ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ। ਕਾਬਲੇ ਗੌਰ ਹੈ ਕਿ ਜਿਹੜਾ ਰੋਡਵੇਜ਼ ਦਾ ਮੁਲਾਜ਼ਮ ਸੀ, ਡਰਾਈਵਰ ਸੀ, ਉਸ ਦੀ ਮੌਤ ਹੋ ਗਈ ਹੈ, ਕਤਲ ਕਰ ਦਿੱਤਾ ਗਿਆ।
ਜਲੰਧਰ ਡਿਪੋ ਸਾਰੇ ਬਾਹਰ।